ਧੰਨਵਾਦੀ ਹਾਂ ਮੈਂ ਸਭ ਤੋਂ ਪਹਿਲਾਂ ਪਿੰਕੇ ਵੀਰ ਦਾ, ਪਿੰਕਾ ਜਰਗ, ਜਿਨ੍ਹਾਂ ਦੀ ਵੀਡੀਓ 'ਚ ਕਾਫੀ ਦੇਖਦੇ ਰਹਿੰਦੇ, ਕੋਚ ਸਾਹਿਬ ਵੀ ਚੰਗੀ ਤਰ੍ਹਾਂ ਵਾਕਿਫ ਨੇ, ਉਹਨਾਂ ਦੇ ਫਾਦਰ ਸਾਹਿਬ ਬਾਰੇ ਵੀ ਜਾਣਦੇ ਨੇ।
ਹਾਂ, ਪਿੰਕੇ ਜਰਗ ਵੀਰ, ਤੂੰ ਮੇਰਾ ਜੂਨੀਅਰ ਹੈ, ਠੀਕ ਹੈ ਜੀ। ਮੈਂ ਤੈਨੂੰ ਦਿਲੋਂ ਧੰਨਵਾਦ ਦਿੰਦਾ। ਬਸ ਜਿਸ ਮੁਹਿੰਮ ਤੇ ਤੂੰ ਲੱਗਿਆ ਹੈ, ਲੱਗਿਆ ਰਹੇ, ਠੀਕ ਹੈ। ਅਸੀਂ ਤੇਰੇ ਪਿੱਛੇ ਖੜੇ ਹਾਂ, ਸਾਥ ਤੇਰਾ ਰੱਜ ਕੇ ਸਾਥ ਦੇਵਾਂਗੇ।
ਪੰਜ ਇਕੱਠੇ ਬੱਚੇ ਆਉਂਦੇ ਹੋ, ਉਹਨਾਂ ਦੇ ਵਿੱਚੋਂ ਇੱਕ ਬੱਚਾ ਗਰੀਬ ਆ, ਤਾਂ ਉਸ ਵਾਸਤੇ ਵੀ ਫ੍ਰੀ ਕਰ ਦਾਂਗੇ, ਕੋਈ ਦਿੱਕਤ ਨਹੀਂ। ਜੇ ਕੋਈ ਗਰੀਬ ਘਰੋਂ ਆਉਂਦੇ, ਤਿੰਨ ਚਾਰ ਭੈਣਾਂ ਨੇ, ਇਕੱਲਾ ਭਾਈ ਹੈ ਕਮਾਉਣ ਵਾਲਾ, ਫਾਦਰ ਸਾਹਿਬ ਹੈ ਨਹੀਂ ਗੇ, ਤਾਂ ਇਸ ਕੰਡੀਸ਼ਨ ਦੇ ਵਿੱਚ ਵੀ ਆਪਾਂ ਬੱਚੇ ਨੂੰ ਫ੍ਰੀ ਤਿਆਰੀ ਕਰਾਵਾਂਗੇ। ਤੁਸੀਂ ਬਾਕੀ ਅਕੈਡਮੀਆਂ ਦੇ ਵਿੱਚ 6 ਮਹੀਨੇ ਲਾ ਕੇ ਦੇਖ ਲਓ, ਸਾਡੇ ਕੋਲੇ ਸਿਰਫ 1 ਜਾਂ 1.5 ਮਹੀਨਾ ਲਾ ਕੇ ਦੇਖ ਲਓ, ਤੁਹਾਨੂੰ ਆਪਣੇ ਆਪ ਫਰਕ ਪਤਾ ਚੱਲ ਜਾਊ। ਰਹਿ ਕੇ ਤਿਆਰੀ ਕਰਦੇ ਹੋ, ਜਿਸ ਨੂੰ ਪਤਾ ਨਹੀਂ, ਮੰਨ ਕੇ ਚਲੋ ਸ਼ਿਨ ਪੇਨ ਹੋਣ ਲੱਗ ਗਿਆ, ਉਹਨੂੰ ਇਹ ਨਹੀਂ ਪਤਾ ਕਿ ਸ਼ਿਨ ਪੇਨ ਜਾਊਗਾ ਕਿਵੇਂ। ਤਾਂ ਸ਼ਿਨ ਪੇਨ ਅਗਰ ਨਾ ਗਿਆ ਤਾਂ ਸਮਝ ਲਓ ਤੁਹਾਡਾ ਇੱਕ ਸਾਲ ਬਰਬਾਦ ਹੋ ਗਿਆ। ਕੋਚ ਤੇ ਅਕੈਡਮੀ ਸਹੀ ਮਾਇਨਿਆਂ ਦੇ ਵਿੱਚ ਉਹ ਹੁੰਦੀ ਆ ਜਿਹੜੀ ਤੁਹਾਨੂੰ ਸਹੀ ਤਰ੍ਹਾਂ ਫਿੱਟ ਰੱਖ ਕੇ ਤੁਹਾਨੂੰ ਤਿਆਰੀ ਕਰਵਾਵੇ।
ਜਿਸ ਬੱਚੇ ਦੇ ਅੰਦਰ ਜੋ ਵੀ ਕਮੀ ਹੋਗੀ, ਉਹ ਮੈਂ ਆਪਣੇ ਆਪ ਹੀ ਫਿੱਟ ਕਰਦਾ। ਆਪਾਂ ਨੂੰ ਬੱਚੇ ਚਾਹੀਦੇ ਸਿਰਫ ਕਿਸੇ ਅਨੁਸ਼ਾਸਨ ਵਾਲੇ। ਜਿਸਕੇ ਅੰਦਰ ਅਨੁਸ਼ਾਸਨ ਹੋਗਾ, ਉਸ ਬੱਚੇ ਦੀ ਮੈਂ ਪ੍ਰੋਪਰ ਗਾਰੰਟੀ ਦਿੰਦਾ।
ਪੇਪਰ ਦੀ ਨਕਲ ਮਾਰ ਸਕਦੇ ਹੋ, ਕਿਸੇ ਨੂੰ ਕਾਪੀ ਕਰਕੇ ਤੁਸੀਂ ਰਨਿੰਗ ਨਹੀਂ ਕਰ ਸਕਦੇ, ਕਿਸੇ ਨੂੰ ਕਾਪੀ ਕਰਕੇ ਤੁਸੀਂ ਬੀਮ ਨਹੀਂ ਲਾ ਸਕਦੇ, ਕਿਸੇ ਨੂੰ ਕਾਪੀ ਕਰਕੇ ਤੁਸੀਂ ਜੰਪ ਨਹੀਂ ਲਾ ਸਕਦੇ। ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਕਿ ਜਸਪਾਲ ਫੌਜੀ ਤੋਲਾ ਵਾਲੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰਾ ਹੁਣ ਤੱਕ ਬਹੁਤ ਸਾਥ ਦਿੱਤਾ, ਵੀਡੀਓਜ਼ ਸ਼ੇਅਰ ਕੀਤੀਆਂ। ਤੇ ਇੱਕ ਅੱਜ ਨਵੀਂ ਚਰਚਾ ਛੇੜ ਰਹੇ ਹੈਗੇ। ਜਿਵੇਂ ਕਿ ਤੁਹਾਨੂੰ ਪਤਾ ਕਿ ਬੱਚੇ ਤਿਆਰੀ ਕਰਦੇ ਨੇ ਆਰਮੀ ਦੀ ਜਾਂ ਪੰਜਾਬ ਪੁਲਿਸ ਦੀ, ਘਰੇ ਰਹਿ ਕੇ ਵੀ ਤਿਆਰੀ ਕਰ ਸਕਦੇ ਨੇ, ਪਰ ਫਰਕ ਕੀ ਪੈਂਦਾ? ਮੰਨ ਕੇ ਚੱਲੋ ਤੁਸੀਂ ਘਰੇ ਰਹਿ ਕੇ ਤਿਆਰੀ ਕਰਦੇ ਹੋ ਜਾਂ ਇਹੋ ਜਿਹੇ ਕੋਚ ਦੇ ਕੋਲ ਰਹਿ ਕੇ ਤਿਆਰੀ ਕਰਦੇ ਹੋ ਜਿਸ ਬੰਦੇ ਨੂੰ ਕੁਝ ਵੀ ਨਹੀਂ ਪਤਾ। ਮੰਨ ਕੇ ਚੱਲੋ ਤੁਸੀਂ ਇਸ ਵਾਰ ਪੇਪਰ ਕਲੀਅਰ ਕਰ ਚੁੱਕੇ ਹੋ, ਪਰ ਫਿਜ਼ੀਕਲ ਰਹਿੰਦਾ ਤੁਹਾਡਾ। ਜੇ ਫਿਜ਼ੀਕਲ ਰਹਿੰਦਾ ਹੈਗਾ, ਕਿਸੇ ਇਹੋ ਜਿਹੇ ਕੋਚ ਕੋਲ ਰਹਿ ਕੇ ਤਿਆਰੀ ਕਰਦੇ ਹੋ ਜਿਸ ਨੂੰ ਪਤਾ ਨਹੀਂ, ਮੰਨ ਕੇ ਚੱਲੋ ਸ਼ਿਨ ਪੇਨ ਹੋਣ ਲੱਗ ਗਿਆ, ਉਹਨੂੰ ਇਹ ਨਹੀਂ ਪਤਾ ਕਿ ਸ਼ਿਨ ਪੇਨ ਜਾਊਗਾ ਕਿਵੇਂ। ਤਾਂ ਸ਼ਿਨ ਪੇਨ ਅਗਰ ਨਾ ਗਿਆ ਤਾਂ ਸਮਝ ਲਓ ਤੁਹਾਡਾ ਇੱਕ ਸਾਲ ਬਰਬਾਦ ਹੋ ਗਿਆ। ਤੁਸੀਂ ਆਹ ਭਰਤੀ ਦੇ ਵਿੱਚ ਭਰਤੀ ਨਹੀਂ ਹੋ ਸਕਦੇ, ਅਗਲੀ ਭਰਤੀ ਦੇ ਵਿੱਚ ਜਾਓਗੇ।
ਕੋਚ ਤੇ ਅਕੈਡਮੀ ਸਹੀ ਮਾਇਨਿਆਂ ਦੇ ਵਿੱਚ ਉਹ ਹੁੰਦੀ ਆ ਜਿਹੜੀ ਤੁਹਾਨੂੰ ਸਹੀ ਤਰ੍ਹਾਂ ਫਿੱਟ ਰੱਖ ਕੇ ਤੁਹਾਨੂੰ ਤਿਆਰੀ ਕਰਵਾਵੇ ਤੇ ਤੁਸੀਂ ਤਿਆਰੀ ਕਰ ਸਕੋ ਤੇ ਟਾਈਮ ਰਹਿੰਦਿਆਂ ਤੁਸੀਂ ਭਰਤੀ ਹੋ ਜਾਓ। ਜੇ ਕਿਸੇ ਕੋਲ ਤੁਹਾਡਾ ਸਿਨ ਪੇਨ ਨਹੀਂ ਜਾਂਦਾ ਤਾਂ ਇਹਦਾ ਮਤਲਬ ਤੁਹਾਡੇ ਜਿਹੜੇ ਕੋਚ ਨੇ ਉਹ ਸਹੀ ਨਹੀਂ ਹੈਗੇ। ਜੇ ਤੁਸੀਂ ਤਿਆਰੀ ਕਰਨੀ ਹੈ ਤਾਂ ਕਦੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬੱਚੇ ਨੂੰ ਇਹ ਦੇਖ ਕੇ ਕਿ ਬੱਚੇ ਦੇ ਵਿੱਚ ਸਟੈਮਿਨਾ ਕਿੰਨੀ ਕੁ ਆ, ਕਿੰਨੀ ਕੁ ਉਹ ਤਿਆਰੀ ਲਾ ਸਕਦਾ, ਕਿਵੇਂ ਤਿਆਰ ਕਰ ਸਕਦੇ ਆ, ਇਕੱਲੇ ਇਕੱਲੇ ਬੱਚੇ ਦੀ ਜਾਣਕਾਰੀ ਸਾਡੇ ਕੋਚ ਸਾਹਿਬ ਨੂੰ ਰਹਿੰਦੀ ਹੈਗੀ। ਤੇ ਬਾਕੀ ਗੱਲਾਂ ਕਰਾਂਗੇ ਕੋਚ ਸਾਹਿਬ ਨਾਲ, ਬਾਕੀ ਬਾਅਦ 'ਚ ਵੀ ਗੱਲਾਂ ਕਰਦੇ ਹਾਂ। ਹਾਂਜੀ ਕੋਚ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਬਈ, ਛੋਟੇ ਵੱਡੇ ਮੇਰੇ ਭੈਣ ਭਰਾਵਾਂ ਨੂੰ ਮੇਰੀ ਹੱਥ ਬੱਧ ਕੇ ਸਤਿ ਸ਼੍ਰੀ ਅਕਾਲ ਹੈ, ਠੀਕ ਹੈ ਨਾ? ਭਾਈ, ਆਪਣਾ ਪਿਓ ਮੰਨ ਕੇ ਮੇਰੇ ਪਾਸ ਆਓ, ਇੱਕ ਵਾਰੀ ਮੈਨੂੰ ਆਪਣੀ ਤਿਆਰੀ ਵਾਸਤੇ ਮੌਕਾ ਦਿਓ, ਠੀਕ ਹੈ ਨੀ? ਜਿਸ ਬੱਚੇ ਦੇ ਅੰਦਰ ਜੋ ਵੀ ਕਮੀ ਹੋਗੀ, ਉਹ ਮੈਂ ਆਪਣੇ ਆਪ ਹੀ ਫਿੱਟ ਕਰਦਾ, ਠੀਕ ਹੈ ਨੀ? ਜਿਵੇਂ ਕੋਈ ਛੋਟੀ ਛੋਟੀ ਗੱਲਾਂ, ਨਾਖੂਨ ਵੀ ਵੱਢ ਗਿਆ, ਉਧਰ ਵੀ ਬੱਚਾ ਫੇਲ ਹੈ। ਕੀ ਹੈ? ਫੇਲ ਹੈ। ਆਪਾਂ ਨੂੰ ਬੱਚੇ ਚਾਹੀਦੇ ਸਿਰਫ ਕਿਸੇ ਅਨੁਸ਼ਾਸਨ ਵਾਲੇ। जिसके अंदर अनुशासन होगा, ਉਸ ਬੱਚੇ ਦੀ ਮੈਂ ਪ੍ਰੋਪਰ ਗਾਰੰਟੀ ਦਿੰਦਾ, ਦਿਲ ਨੂੰ ਹੱਥ ਰੱਖ ਕੇ, ਆਪਣੇ ਆਪ ਦਿਲ ਨੂੰ ਹੱਥ ਰੱਖ ਕੇ ਗਾਰੰਟੀ ਦਿੰਦਾ, ਉਸ ਬੱਚੇ ਨੂੰ ਫਿੱਟ ਕਰਾਊਂਗਾ ਮੈਂ। हाँ, आप कहीं भी प्रॉपर शॉर्टकट ले सकते हो, लेकिन फिजिकल का कोई भी शॉर्टकट नहीं हैगा, ठीक है नी? तो इस वास्ते ਤੁਸੀਂ मेरे पास आओ कैंप में, एक एक बात छोटी से छोटी लेकर बड़ी से बड़ी तक प्रॉपर मैं ध्यान रखता। जितने मेरे पास अपने बच्चे हैं, ਹੁਣ तक जिसका भी एडमिशन करके है, वो बच्चे सारे अनुशासन वाले हैं, ठीक है। वो बच्चे प्रॉपर अपनी जो पहली भर्ती है उसी के अंदर वो फिट होने वाले हैं। वो क्यों फिट हो गए? उनके अंदर क्या है? प्रॉपर अनुशासन। बाकी काम देखना मेरा है, जो वर्क वास्ते है, फिजिकल वास्ते है, और डाइट वाले काम है अपने फौजी साहब जी का। प्रॉपर डाइट ਦਿੰਦੇ ਹੈ, ਠੀਕ ਹੈ ਨਾ? ਬੱਚਾ ਰੱਜ ਕੇ ਖਾਂਦਾ ਹੈ, ਰੱਜ ਕੇ ਆਪਣਾ उसका प्रॉपर अपन रिजल्ट मिलता है। रिजल्ट तभी आता है जब बच्चा प्रॉपर खाता रहे। ਖਾਣੇ ਵਾਸਤੇ ਐਕਸਟਰਾ ਡਾਈਟ ਕੀ ਕੋਈ ਲੋੜ ਪੈਂਦੀ ਹੈ, ਉਹ ਬੱਚੇ ਨੂੰ ਦੱਸ ਦਿੰਦਾ, ਬੇਟੇ, ਇਹ ਚੀਜ਼ ਦੀ ਤੇਰੇ ਅੰਦਰ ਵੀਕਨੈਸ ਹੈ, ਉਹਨੂੰ ਪੂਰੀ ਕਰ ਲੈਂਦੇ ਆਪਾਂ। तो वो बच्चे अपने पास जितने हैं भी, वो ਸਾਰੇ ਹੀ ਫਿਟ ਹੋਣ ਵਾਸਤੇ ਹੈ। ਬਾਕੀ ਗੱਲਾਂ ਫੌਜੀ ਸਾਹਿਬ ਦੱਸਣਗੇ।
ਜਿਵੇਂ ਕੋਚ ਸਾਹਿਬ ਨੇ ਦੱਸਿਆ ਕਿ ਤੁਸੀਂ ਕਿਸੇ ਵੀ ਚੀਜ਼ ਦੀ ਨਕਲ ਮਾਰ ਸਕਦੇ ਹੋ, ਪਰ ਫਿਜ਼ੀਕਲ ਦੀ ਨਹੀਂ। ਪੇਪਰ ਦੀ ਨਕਲ ਮਾਰ ਸਕਦੇ ਹੋ, ਕਿਸੇ ਨੂੰ ਕਾਪੀ ਕਰਕੇ ਤੁਸੀਂ ਰਨਿੰਗ ਨਹੀਂ ਕਰ ਸਕਦੇ, ਕਿਸੇ ਨੂੰ ਕਾਪੀ ਕਰਕੇ ਤੁਸੀਂ ਬੀਮ ਨਹੀਂ ਲਾ ਸਕਦੇ, ਕਿਸੇ ਨੂੰ ਕਾਪੀ ਕਰਕੇ ਤੁਸੀਂ ਜੰਪ ਨਹੀਂ ਲਾ ਸਕਦੇ। ਉਹਦੇ ਵਾਸਤੇ ਤੁਹਾਨੂੰ ਗਰਾਊਂਡ ਦੇ ਵਿੱਚ ਆਉਣਾ ਪੈਣਾ। ਤੇ ਨੰਬਰ 2 ਤੇ ਇੱਕ ਧੰਨਵਾਦੀ ਹਾਂ ਮੈਂ ਸਭ ਤੋਂ ਪਹਿਲਾਂ ਪਿੰਕੇ ਵੀਰ ਦਾ, ਪਿੰਕਾ ਜਰਗ, ਜਿਨ੍ਹਾਂ ਦੀ ਵੀਡੀਓਜ਼ ਕਾਫੀ ਦੇਖਦੇ ਰਹਿੰਦੇ, ਕੋਚ ਸਾਹਿਬ ਵੀ ਚੰਗੀ ਤਰ੍ਹਾਂ ਵਾਕਿਫ ਨੇ, ਉਹਨਾਂ ਦੇ ਫਾਦਰ ਸਾਹਿਬ ਬਾਰੇ ਵੀ ਜਾਣਦੇ ਨੇ। ਮੈਨੂੰ ਪਤਾ ਨਹੀਂ ਸੀ, ਚਲੋ ਕੋਚ ਸਾਹਿਬ ਨੇ ਦੱਸਿਆ ਵੀ ਉਹ ਵੀ ਵਧੀਆ ਗੇਮ ਕਰਦੇ ਸੀ।
ਤੇ
ਚਲੋ, ਇਸ ਬਾਰੇ ਸਰ ਮੈਂ ਥੋੜਾ ਸ਼ੇਅਰ ਕਰਨਾ। ਹਾਂ, ਪਿੰਕੇ ਜਰਗ ਵੀਰ, ਤੂੰ ਮੇਰਾ ਜੂਨੀਅਰ ਹੈ, ਠੀਕ ਹੈ ਜੀ, ਮੈਂ ਤੈਨੂੰ ਦਿਲੋਂ ਧੰਨਵਾਦ ਦਿੰਦਾ, ਬਸ ਜਿਸ ਮੁਹਿੰਮ ਤੇ ਤੂੰ ਲੱਗਿਆ ਹੈ, ਲੱਗਿਆ ਰਹੇ, ਠੀਕ ਹੈ। ਅਸੀਂ ਤੇਰੇ ਪਿੱਛੇ ਖੜੇ ਹਾਂ, ਸਾਥ ਤੇਰਾ ਰੱਜ ਕੇ ਸਾਥ ਦੇਵਾਂਗੇ। ਜੋ ਆਪਣੀ ਆਣੇ ਵਾਲੀ ਨਸਲ ਹੈ ਨੀ, ਤੂੰ ਉਹਨੂੰ ਪਿੱਛੇ ਲੱਗਿਆ ਹੈ ਬਚਾਉਣ ਵਾਸਤੇ, ਜਿਵੇਂ ਕਿ ਆਪਣਾ ਸਟਰਾਇਡ ਤੇ ਦੂਰ ਰੱਖਣਾ। ਔਰ ਰਹੀ ਬਾਤ ਤੇਰੇ ਡੈਡੀ ਵਾਸਤੇ, ਡੈਡੀ ਤੇ ਮੇਰਾ ਕਿਆ ਹੁੰਦਾ, ਪਿਓ ਹੁੰਦਾ ਹੈ। ਤੇਰੇ ਪਿਓ ਨੂੰ ਤੇਰੇ ਅੰਦਰ ਉਹ ਚੀਜ਼ ਡਾਲ ਦੀ ਜੋ आज ਵਾਲੇ ਜੋ ਆਪਣੇ ਗੇਮ 'ਚ ਲੱਗੇ ਹੈ प्लेयर, उनके अंदर नहीं हैगा। और जिसके अंदर ये चीज़ है, उसकी लाइफ बहुत ही स्ट्रॉन्ग है। स्ट्रॉन्ग कैसे होते हैं ਆਪਾਂ? ਕਿਸੇ ਚੀਜ਼ ਦਾ ਆਪਾਂ ਨੂੰ ਲੋੜ ਨਹੀਂ ਪਵੇ। ਲੋੜ ਕਿਸ ਨਹੀਂ ਚਾਹੀਦੀ ਆਪਾਂ ਨੂੰ? ਜੋ ਆਪਾਂ ਨੂੰ ਆਦੀ ਬਣਾਵੇ। ਆਦੀ ਬਣਾਉਣ ਵਾਸਤੇ ਤੂੰ ਪਿੱਛੇ ਲੱਗਿਆ। ਪਿੰਕੇ ਵੀਰ, ਤੇਰਾ ਕਬੱਡੀ ਗੇਮ ਵੀ ਬਹੁਤ ਹੀ ਵਧੀਆ ਥਾ, ਠੀਕ ਹੈ ਨੀ? ਔਰ ਤੇਰੇ ਡੈਡੀ ਦਾ तो गेम बेटे अंतर्राष्ट्रीय था, ਠੀਕ ਹੈ ਨੀ? ਤੂੰ ਮੇਰਾ ਵੀਰ ਹੈ ਛੋਟਾ, ਠੀਕ ਹੈ ਨੀ? मैं तेरा अड़ के साथ दूंगा। और अभी तो मेरे साथ मेरे बड़े ਭਰਾ फौजी साहब दोबारा से मिल गए है, ਹੁਣ ਹੀ दोबारा से फिर रज के साथ ਦੇਵਾਂਗੇ, ਠੀਕ ਹੈ ਜੀ। ਮੇਰਾ ਔਰ ਫੌਜੀ ਸਾਹਿਬ ਦਾ ਲੰਬੇ ਟਾਈਮ ਦਾ ਰਿਸ਼ਤਾ ਹੈ। ਇੱਕ ਆਪਾਂ ਇਹ ਨਹੀਂ ਸਮਝਦੇ ਵੀ ਆਪਾਂ ਕੋਈ ਕੰਮ ਕਰਦੇ ਹਾਂ, ਆਪਾਂ ਕੀ ਕਰਦੇ ਹਾਂ, ਇੱਕ ਦੇਸ਼ ਸੇਵਾ, ਇਹ ਦੇਸ਼ ਸੇਵਾ ਪਿੱਛੇ ਲੱਗੇ ਹਾਂ, ਠੀਕ ਹੈ। ਬਾਕੀ ਗੱਲਾਂ ਫੌਜੀ ਸਾਹਿਬ ਦੱਸਣਗੇ।
ਅੱਛਾ ਵੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪਹਿਲਾਂ ਲੋਕਲ ਬੱਚਿਆਂ ਵਾਸਤੇ ਫ੍ਰੀ ਸੀਗੀ, ਬਟ ਜਿਹੜੇ ਬੱਚੇ ਘਰੋਂ ਠੀਕ ਠਾਕ ਨੇ, ਹੁਣ ਵੀ ਜਿਹੜੇ ਲੋਕਲ ਬੱਚੇ ਨੇ, ਮੰਨ ਕੇ ਚੱਲੋ ਗਰੀਬ ਨੇ, ਉਹਨਾਂ ਵਾਸਤੇ ਹੁਣ ਵੀ ਫ੍ਰੀ ਹੈ, ਕੋਈ ਉਹ ਨਹੀਂ। ਬਟ ਜਿਹੜੇ ਘਰੋਂ ਠੀਕ ਠਾਕ ਨੇ, ਕਿਉਂਕਿ ਕੋਚ ਸਾਹਿਬ ਨੇ ਵੀ ਘਰ ਚਲਾਉਣਾ, ਮੈਂ ਵੀ ਘਰ ਚਲਾਉਣਾ, ਉਹਨਾਂ ਵਾਸਤੇ ਸਿਰਫ 1000 ਰੁਪਏ ਮਹੀਨੇ ਦਾ। ਬਾਕੀ ਲੋਕਲ ਬੱਚੇ ਜੇ ਗਰੀਬ ਆ ਘਰੋਂ ਤਾਂ ਕੋਈ ਚੱਕਰ ਨਹੀਂ, ਪੈਸੇ ਨਾ ਵੀ ਦਿਓਗੇ ਤਾਂ ਵੀ ਕੋਈ ਚੱਕਰ ਨਹੀਂ। ਤੇ ਜਿਹੜੇ ਬੱਚੇ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਸਿਰਫ ਖਾਣੇ ਦੇ ਪੈਸੇ ਦੇਣੇ ਪੈਣਗੇ, ਬਾਕੀ ਫ੍ਰੀ ਹੈ ਉਹਨਾਂ ਵਾਸਤੇ ਵੀ। ਤੇ ਇੱਕ ਹਾਂ, ਜੇ ਤੁਸੀਂ ਮੰਨ ਕੇ ਚੱਲੋ ਪੰਜ ਇਕੱਠੇ ਬੱਚੇ ਆਉਂਦੇ ਹੋ, ਉਹਨਾਂ ਦੇ ਵਿੱਚੋਂ ਇੱਕ ਬੱਚਾ ਗਰੀਬ ਆ, ਤਾਂ ਉਸ ਵਾਸਤੇ ਵੀ ਫ੍ਰੀ ਕਰ ਦਾਂਗੇ, ਕੋਈ ਦਿੱਕਤ ਨਹੀਂ। ਬਟ ਹੋਵੇ ਫ੍ਰੀ, ਮਤਲਬ ਗਰੀਬ ਬੱਚਾ, ਇਹ ਨਾ ਹੋਵੇ ਵੀ ਸਾਰੇ ਵਧੀਆ ਰੱਜਦੇ ਪੁੱਜਦੇ ਘਰੇ ਹੋਵੋ, ਇੱਥੇ ਆ ਕੇ ਕਹੋ ਵੀ ਮਾਫ ਕਰ ਦਿਓ ਜੀ, ਤਾਂ ਉਹ ਗਲਤ ਹੋਵੇਗੀ। ਹਾਂ, ਜੇ ਕੋਈ ਗਰੀਬ ਘਰੋਂ ਆਉਂਦੇ, ਤਿੰਨ ਚਾਰ ਭੈਣਾਂ ਨੇ, ਇਕੱਲਾ ਭਾਈ ਹੈ ਕਮਾਉਣ ਵਾਲਾ, ਫਾਦਰ ਸਾਹਿਬ ਹੈ ਨਹੀਂ ਗੇ, ਤਾਂ ਇਸ ਕੰਡੀਸ਼ਨ ਦੇ ਵਿੱਚ ਵੀ ਆਪਾਂ ਬੱਚੇ ਨੂੰ ਫ੍ਰੀ ਤਿਆਰੀ ਕਰਾਵਾਂਗੇ, ਕੋਈ ਉਹ ਨਹੀਂ ਹੈ, ਇਸ਼ੂ ਨਹੀਂ ਹੈ। ਤੇ ਬਾਕੀ ਵੀਰ ਬਣ ਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੇ ਬੱਚੇ ਨੇ ਹੁਣ ਭਰਤੀ ਦੀਆਂ ਤਿਆਰੀਆਂ ਕਰ ਰਹੇ ਨੇ, ਕਈਆਂ ਨੂੰ ਤਾਂ 3-3, 4-4 ਸਾਲ ਹੋ ਗਏ ਭਰਤੀ ਦੀਆਂ ਤਿਆਰੀ ਕਰਦੇ ਨੂੰ, 3-3, 4-4 ਸਾਲਾਂ ਦੇ ਵਿੱਚ ਉਹਨਾਂ ਤੋਂ ਫਿਜ਼ੀਕਲ ਕਲੀਅਰ ਨਹੀਂ ਹੁੰਦਾ। ਤੁਸੀਂ ਬਾਕੀ ਅਕੈਡਮੀਆਂ ਦੇ ਵਿੱਚ 6 ਮਹੀਨੇ ਲਾ ਕੇ ਦੇਖ ਲਓ, ਸਾਡੇ ਕੋਲ ਸਿਰਫ 1 ਜਾਂ 1.5 ਮਹੀਨਾ ਲਾ ਕੇ ਦੇਖ ਲਓ, ਤੁਹਾਨੂੰ ਆਪਣੇ ਆਪ ਫਰਕ ਪਤਾ ਚੱਲ ਜਾਊ। ਤੇ
ਇਸ ਵਾਸਤੇ ਮੇਰੇ ਵੀਰੋ, ਮੇਰਾ ਹੈ ਪ੍ਰੋਪਰ ਜੋ ਟਾਈਮ ਚੱਲ ਰਿਹਾ ਤੁਹਾਰਾ, बच्चे के अंदर क्या होता है, टैलेंट होता है, लेकिन उसका खुद जो ਚੈੱਕ ਕਰਨਾ ਹੈ, ਉਹ ਕਿਹਦਾ ਕੰਮ ਹੈ? ਆਪਣੇ ਗੁਰੂਜਨਾਂ ਦਾ, ਆਪਣੇ ਕੋਚ ਦਾ। ਉਹ ਕੋਚ ਨੂੰ ਇਹੀ ਪਤਾ ਹੁੰਦਾ ਵੀ ਇਸਕੇ ਅੰਦਰ ਕਿਸ ਚੀਜ਼ ਦਾ ਟੈਲੈਂਟ ਹੈਗਾ। ਉਹ ਟੈਲੈਂਟ ਨੂੰ ਉੱਪਰ ਉਠਾਉਣ ਵਾਸਤੇ ਕੋਚ का पीछे हाथ होना चाहिए बच्चे के। बच्चे के पीछे हाथ लग गया तो बच्चा अपना टैलेंट है ਐਵੇਂ ਚੱਕ देगा। वो चीज़ मैं इधर आओगे, ਜਿਹੜੇ बच्चे मेरे पास ज्वाइन होगे, जैसे ही एडमिशन लोगे, वो मैं टैलेंट चेक करूँगा, वो टैलेंट के पीछे मैं खड़ जाऊँगा खुद, ठीक है नी, ਪਿਓ बन के। क्यों, ਜਿਹੜਾ बच्चा मेरे पास अभी भी है, उनका ਪਿਓ मैं इधर ही हूँ, उनको कभी ये महसूस नहीं होने देता मैं, भाई ਆਪਾਂ ਘਰ ਹਾਂ, ਬਾਹਰ ਹਾਂ। हर टाइम बच्चे के पास ये फीलिंग रहती है, मेरा ਪਿਓ मेरे पीछे खड़ा है। जिसके पास ये फीलिंग होगी तो बच्चा अपने आप ही स्टैंड ਤੇ खड़ जाएगा। जैसे फौजी साहब ने ਦੱਸਿਆ, भाई कई बच्चे है शिन पेन ਤੇ आ जाते हैं। शिन पेन ਕੀ ਹੁੰਦਾ ਬਈ? ਇਹ ਚੀਜ਼ ਹੁੰਦੀ ਹੈ, जैसे ਆਪਾਂ ਰਨਿੰਗ ਕਰਦੇ ਹਾਂ, ਰਨਿੰਗ ਵਾਸਤੇ ये अपनी नली है, ठीक है नी, नली, इसके ऊपर दर्द होना शुरू हो जाता है। वो कमी कहाँ होती है, किसकी? एक बार आता है, तकरीबन 20% बच्चों को ये आता है, लेकिन वहाँ कमी किसकी होती है? कोच साहब की, उसको प्रॉपर ठीक करना। जिसको भी शिन पेन है, खुला चैलेंज है भाई, रनिंग करते वक्त जिसको भी शिन पेन है, एक सप्ताह मेरे पास आ जाओ, खाली एक सप्ताह। एक सप्ताह में प्रॉपर रनिंग भी कराऊंगा, ग्राउंड पे भी लेके चलूंगा दो के दो टाइम, और शिन पेन भी खत्म करूंगा। ये मेरा पक्का वादा है।
ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਜੇ ਕਿਸੇ ਬੱਚੇ ਦਾ ਕੱਦ ਘੱਟ ਹੈ, ਹਜੇ ਵੀ ਮਹੀਨਾ ਡੇਢ ਮਹੀਨਾ ਪਿਆ ਗਾ, ਕੱਦ ਦੀ ਵੀ ਪੂਰੀ ਗਰੰਟੀ ਲਵਾਂਗੇ।
ਬਾਕੀ ਅਗਲਾ ਫੌਜੀ ਸਾਹਿਬ ਸੇ।
ਹੋਵੇ ਅੱਧਾ ਪੌਣਾ ਸੈਂਟੀਮੀਟਰ, ਇਹ ਨਾ ਹੋਵੇ 1.5-2 ਸੈਂਟੀਮੀਟਰ ਵਾਲੇ ਦੀ ਕੋਈ ਗਰੰਟੀ ਨਹੀਂ ਲੈਂਦਾ, ਕਿਉਂਕਿ ਟਾਈਮ ਘੱਟ ਆ। ਜੇ ਟਾਈਮ ਤੋਂ ਪਹਿਲਾਂ ਆ ਜਾਂਦੇ, ਫਿਰ ਮੈਂ ਉਹਨਾਂ ਦੀ ਵੀ ਗਰੰਟੀ ਲੈ ਸਕਦਾ ਸੀ। ਤੇ ਨੰਬਰ 3 ਤੇ ਨਾ ਤਾਂ ਅਸੀਂ ਡਾਕੂਮੈਂਟ ਜਮ੍ਹਾਂ ਕਰੀਏ ਕਿਸੇ ਵੀ ਬੱਚੇ ਦੇ, ਨਾ ਦੋ ਨੰਬਰ ਵਾਲਾ ਕੰਮ ਕਰੀਏ ਕਿ ਅਸੀਂ ਜੈਕ ਲਾ ਦਾਂਗੇ ਤੁਹਾਡਾ, ਤੁਹਾਨੂੰ ਭਰਤੀ ਕਰਾ ਦਾਂਗੇ। ਸਾਡੇ ਕੋਲੇ ਭਰਾਵਾ ਕੋਈ ਜੈਕ ਜੁੱਕ ਨਹੀਂ ਹੈਗਾ। ਜੇ ਕੋਈ ਜੈਕ ਵਾਲਾ ਤਾਂ ਦੂਜੇ ਅਕੈਡਮੀ 'ਚ ਚੱਲ ਜਾਓ, ਸਾਡੀ ਅਕੈਡਮੀ 'ਚ ਨਾ ਆਇਓ। ਨਾ ਅਸੀਂ ਡਾਕੂਮੈਂਟ ਜਮ੍ਹਾਂ ਕਰੀਏ, ਨਾ ਹੀ ਅਸੀਂ ਕਿਸੇ ਤੋਂ ਪੈਸਾ ਲੈ ਕੇ ਅੱਗੇ ਪੈਸਾ ਦਈਏ ਕਿ ਤੁਹਾਨੂੰ ਭਰਤੀ ਕਰਾ ਦਾਂਗੇ। ਸਭ ਤੋਂ ਵੱਡੀ ਗੱਲ ਹੈ, ਜਿਹੜੇ ਬੰਦੇ ਨੇ ਡਾਕੂਮੈਂਟ ਰੱਖ ਲਿਆ, ਉਹਨੇ ਦੋ ਨੰਬਰ ਦਾ ਕੰਮ ਕਰਨਾ ਹੀ ਕਰਨਾ, ਉਹਨੇ ਤੁਹਾਡੇ ਤੋਂ ਪੈਸੇ ਖਾਣੇ ਹੀ ਖਾਣੇ ਨੇ। ਅਸੀਂ ਸਿਰਫ ਖਾਣੇ ਦੇ ਪੈਸੇ ਲਵਾਂਗੇ, ਬਾਕੀ ਅਸੀਂ ਕੋਈ ਪੈਸਾ ਨਹੀਂ ਲੈਣਾ। ਤੁਸੀਂ ਭਰਤੀ ਹੋ, ਅੱਗੇ ਜਾਓ, ਤਰੱਕੀਆਂ ਮਾਣੋ, ਸਾਨੂੰ ਉਸ ਨਾਲ ਕੋਈ ਉਹ ਨਹੀਂ ਹੈ। ਪਰਮਾਤਮਾ ਕਰੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਭਰਤੀ ਹੋ ਸਕੋ। ਤੇ ਬਾਕੀ
इस बारे में थोड़ा ਦੱਸਦਾ मैं खुल के, जो ये चला रखी है नी, डॉक्यूमेंट जमा कर लिए, बच्चा अपने पास रख लिया, उनका काम क्या है? चीटिंग करना। वो क्या है? दुकानदारी। ਆਪਾਂ ਕੋਈ ਦੁਕਾਨਦਾਰੀ ਨਹੀਂ ਕਰਦੇ ਭਾਈ, ਠੀਕ ਹੈ ਨੀ? ਆਪਾਂ ਕੀ ਕਰਦੇ ਹਾਂ? सीधी मेहनत। मेहनत ਉਹ ਕਰਦਾ ਹੈ, ਬੱਚਾ ਕਰਦਾ ਹੈ, ਕਰਾਣਾ ਸਾਡਾ ਕੰਮ ਹੈ बच्चे से मेहनत। बच्चा खुद मेहनत करके अपने आप ਨੂੰ ਫਿਟ ਕਰ ਸਕਦਾ ਹੈ।
तो काम अपना पीछे हाथ ला के सपोर्ट करना। जो ये दुकानदारी वाला काम है, अपने पास वो नहीं है भाई, ठीक है ना। अपने पास तो सीधी बात है, जो बच्चा मेहनत करेगा वही सीधा ज्वाइन होएगा। आपां कोई पैसे के लालच वास्ते नहीं बैठे, ना कोई दुकान खोल रखी है। अपनी तो एक क्या है, देश सेवा। बहुत से स्टूडेंट, ऐसी बात नहीं, मेरा वीडियो लाइव ही देखेंगे, जो मेरे बच्चे स्टूडेंट है पीछे के, वो ज्वाइन कर रखे हैं, वो मेरा लंबे टाइम का ये एक्सपीरियंस है, ठीक है नी। अभी तो क्या लगे हैं देश सेवा ते, जब तक अपने प्रॉपर शरीर साथ देता रहेगा उस टाइम तक मैं प्रॉपर ये मेरा काम करता रहूंगा और उन इंसानों से मिलता रहूंगा जो प्रॉपर क्या है, साफ सुच्चे काम वास्ते नहीं, सेवा वास्ते, जैसे कि अपने फौजी साहब है।
ਅਰੇ ਬਈ, ਜਿਹੜੇ ਬੰਦੇ ਭਰਤੀ ਦੀ ਤਿਆਰੀ ਕਰਨਾ ਚਾਹੁੰਦੇ, ਵੀ ਭਰਤੀ ਹੋਣਾ ਚਾਹੁੰਦੇ ਨੇ, ਸਿਰਫ ਉਹੀ ਬੱਚੇ ਸਾਡੇ ਨਾਲ ਸੰਪਰਕ ਕਰਨ। ਜਿਹੜੇ ਟਾਈਮ ਪਾਸ ਵਾਲੇ ਨੇ, ਉਹ ਸਾਡੇ ਕੋਲੇ ਨਾ ਆਉਣ, ਕਿਉਂਕਿ ਅਸੀਂ ਅਨੁਸ਼ਾਸਨਹੀਣ ਬੱਚਿਆਂ ਨੂੰ ਇੱਥੇ ਰੱਖਦੇ ਨਹੀਂ। 5-7 ਦਿਨ ਦੇਖਾਂਗੇ, ਜੇ ਬੱਚਾ ਅਨੁਸ਼ਾਸਨ 'ਚ ਰਹਿੰਦਾ ਤਾਂ ਵੈਲ ਡਨ ਆ, ਨਹੀਂ ਤਾਂ ਅਸੀਂ ਵਾਪਸ ਘਰੇ ਭੇਜ ਦਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਗਰੀਬ ਬੱਚਿਆਂ ਤੱਕ, ਜਿਹੜੇ ਹੁਣ ਤੱਕ ਤਿਆਰੀਆਂ ਕਰਦੇ ਰਹੇ ਨੇ, 3-3, 4-4 ਸਾਲ ਹੋ ਗਏ, ਬਟ ਭਰਤੀ ਨਹੀਂ ਹੋਏ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ।